ਮਾਨਵਤਾ ਦੀ ਸੇਵਾ ਨੂੰ ਸਮਰਪਿਤ ਸਥਾਨਕ ਸ਼੍ਰੀ ਲੋਕ ਕਲਿਆਣ ਸੇਵਾ ਸੰਮਤੀ ਵੱਲੋਂ ਹੱਡੀਆਂ ਅਤੇ ਚਮੜੀ ਦੇ ਰੋਗਾਂ ਦਾ ਮੁਫਤ ਚੈੱਕਅਪ ਕੈਂਪ ਰਾਮਲੀਲਾ ਗਰਾਊਂਡ ਵਿੱਚ ਲਗਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਸੰਸਥਾ ਦੇ ਪ੍ਰਧਾਨ ਕੌਂਸਲਰ ਪ੍ਰੇਮ ਗਰਗ ਨੇ ਦੱਸਿਆ ਕਿ ਇਸ ਕੈਂਪ ਵਿੱਚ ਹੱਡੀਆਂ ਦੇ ਮਾਹਿਰ ਡਾਕਟਰ ਐਮ ਐਸ ਗੁਪਤਾ ਪੰਚਕੂਲਾ ਅਤੇ ਚਮੜੀ ਦੇ ਰੋਗਾਂ ਦੇ ਮਾਹਿਰ ਡਾਕਟਰ ਪੁਨੀਤ ਰੇਖੀ ਨੇ ਮਰੀਜ਼ਾਂ ਦਾ ਚੈੱਕਅਪ ਕੀਤਾ। ਇਸ ਕੈਂਪ ਦੇ ਵਿੱਚ ਲਗਭਗ ਪੰਜ ਸੌ ਦੇ ਕਰੀਬ ਲੋਕਾਂ ਨੇ ਆਪਣਾ ਚੈੱਕਅਪ ਕਰਵਾਇਆ। ਇਸ ਕੈਂਪ ਵਿੱਚ ਮਰੀਜ਼ਾਂ ਨੂੰ ਮੁਫਤ ਦਵਾਈਆਂ ਵੀ ਦਿੱਤੀਆਂ ਗਈਆਂ। ਰਿਪੋਰਟ Jan Kalyan TV ਪੱਤਰਕਾਰ ਦਵਿੰਦਰ ਕੋਹਲੀ, ਬੁਢਲਾਡਾ।
ਅੱਜ ਉਰੇ ਹੱਡੀਆਂ ਤੇ ਚਮੜੀ ਦੇ ਰੋਗਾਂ ਦਾ ਕੈਂਪ ਲਗਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਸਾਡੀ ਸ਼੍ਰੀ ਲੋਕ ਕਲਿਆਣ ਸੇਵਾ ਸੰਮਤੀ ਬੁਢਲਾਡਾ ਵੱਲੋਂ ਜੋ ਉੱਨੀ ਸੌ ਛਿਆਸੀ ਦੇ ਵਿੱਚ ਹੋਂਦ 'ਚ ਆਈ ਸੀ, ਇਹਨੇ ਬਹੁਤ ਸਮਾਜ ਸੇਵੀ ਕੰਮ ਕੀਤੇ ਨੇ, ਜਿਵੇਂ ਬਾੜਾਂ ਦੇ ਵਿੱਚ ਕੰਮ ਕੀਤਾ ਹੈ, ਅੱਖਾਂ ਦੇ ਆਪਰੇਸ਼ਨ ਘੱਟੋ ਘੱਟ ਤੀਹ ਆਪਰੇਸ਼ਨ ਲਾਏ ਨੇ, ਆਪਰੇਸ਼ਨ ਕੀਤੇ ਨੇ, ਚੈੱਕਅਪ ਕੀਤੇ ਨੇ। ਹੱਡੀਆਂ ਦੇ ਦੂਸਰਾ ਕੈਂਪ ਹੈ ਸਾਡਾ, ਸਕਿਨ ਦਾ ਪਹਿਲਾ ਕੈਂਪ ਹੈ। ਸਾਨੂੰ ਤਕਰੀਬਨ ਚਾਲੀ ਸਾਲ ਹੋ ਗਏ ਮਾਨਵ ਦੀ ਸੇਵਾ ਕਰਦੇ ਨੂੰ। ਅੱਜ ਬੁਢਲਾਡਾ ਵਿੱਚ ਲੋਕ ਕਲਿਆਣ ਸੇਵਾ ਸੰਮਤੀ ਵੱਲੋਂ ਹੱਡੀਆਂ ਦਾ ਕੈਂਪ ਲਗਾਇਆ ਜਾ ਰਿਹਾ ਔਰ ਸਕਿਨ ਦਾ। ਜਿਹੜੇ ਹੱਡੀਆਂ ਦੇ ਡਾਕਟਰ ਨੇ ਉਹ ਐਮ ਐਸ ਗੁਪਤਾ ਪੰਚਕੂਲਾ ਤੋਂ, ਜਿਹੜੇ ਸਕਿਨ ਦੇ ਨੇ ਉਹ ਪੁਨੀਤ ਕੌਰ ਜੀ ਰੇਖੀ ਮਾਨਸਾ ਤੋਂ ਸਪੈਸ਼ਲ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਉਹਨਾਂ ਨੂੰ ਅਸੀਂ ਬੇਨਤੀ ਕੀਤੀ ਸੀ ਵੀ ਸਾਡੇ ਬੁਢਲਾਡੇ ਅਸੀਂ ਲੋਕ ਕਲਿਆਣ ਸੇਵਾ ਸੰਮਤੀ ਵੱਲੋਂ ਕੈਂਪ ਲਾਉਣਾ ਹੈ, ਵੀ ਸਾਨੂੰ ਸੇਵਾ ਦਾ ਮੌਕਾ ਦਿਓ। ਉਹਨਾਂ ਨੇ ਸਾਡੀ ਪਹਿਲੀ ਬੇਨਤੀ ਤੋਂ ਉਹਨਾਂ ਨੇ ਬੇਨਤੀ ਪ੍ਰਵਾਨ ਕੀਤੀ ਸਾਡੀ। ਅਸੀਂ ਕੈਂਪ ਲਾ ਰਹੇ ਹਾਂ। ਘੱਟੋ ਘੱਟ ਕਮ ਸੇ ਕਮ ਸਾਨੂੰ ਉਮੀਦ ਹੈ ਵੀ ਪੰਜ ਸੌ ਦੇ ਕਰੀਬ ਅਸੀਂ ਪੇਸ਼ੈਂਟ ਇੱਥੇ ਰਜਿਸਟ੍ਰੇਸ਼ਨ ਕਰਾਂਗੇ। ਉਹਨਾਂ ਦੀ ਉਹਨਾਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ ਪੰਜ ਦਿਨਾਂ ਦੀ, ਔਰ ਸਾਰੇ ਮੈਂਬਰਾਂ ਦਾ ਸਹਿਯੋਗ ਹੈ, ਜੋ ਸਾਰੇ ਆਪਣਾ ਸ਼ਹਿਰ ਦਾ ਸਹਿਯੋਗ ਹੈ, ਜੋ ਸਾਨੂੰ ਇਸ ਕੈਂਪ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿੱਤਾ ਹੈ ਔਰ ਸਹਿਯੋਗ ਦਿੱਤਾ ਹੈ।
ਲੋਕ ਕਲਿਆਣ ਸੇਵਾ ਸੰਮਤੀ ਵੱਲੋਂ ਹੱਡੀਆਂ ਦਾ ਕੈਂਪ ਲਗਾਇਆ, ਸਾਡੇ ਮਾਧਿਅਮ ਰਾਹੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਪਹਿਲਾਂ ਤਾਂ ਮੈਂ ਲੋਕ ਕਲਿਆਣ ਸਮਿਤੀ ਵਾਲਿਆਂ ਦਾ ਧੰਨਵਾਦ ਕਰਦਾ ਹਾਂ, ਅਸ਼ੋਕ ਜੀ ਦਾ, ਕਿ ਉਹਨਾਂ ਨੇ ਬੁਲਾਇਆ ਤੇ ਇੱਥੇ ਸਮਾਜ ਸੇਵਾ ਵਾਸਤੇ ਸਾਨੂੰ ਵੀ ਮੌਕਾ ਮਿਲਿਆ ਕਿ ਅਸੀਂ ਸਮਾਜ ਦੀ ਕੁਝ ਸੇਵਾ ਕਰ ਸਕੀਏ, ਰੋਗੀਆਂ ਦੀ ਕੁਝ ਸੇਵਾ, ਫ੍ਰੀ ਸੇਵਾ ਕਰ ਸਕੀਏ। ਤਾਂ ਇੱਥੇ ਮੈਂ ਦੇਖਿਆ ਕਿ ਸਾਡੇ ਕੋਲ ਜ਼ਿਆਦਾਤਰ ਰੋਗੀ ਗੋਡਿਆਂ ਦੇ ਦਰਦ ਵਾਸਤੇ ਆ ਰਹੇ ਨੇ। ਇਹ ਗੋਡਿਆਂ ਦਾ ਦਰਦ ਬਹੁਤ ਕਾਮਨ ਹੁੰਦਾ ਜਾ ਰਿਹਾ ਹੈ, ਬਹੁਤ ਕਾਮਨ ਬਿਮਾਰੀ ਬਣਦੀ ਜਾ ਰਹੀ ਹੈ ਤੇ ਇਹਦੇ ਕਈ ਕੁਝ ਮੁੱਖ ਕਾਰਨ ਇਹ ਹੈ ਕਿ ਲੋਕਾਂ ਦਾ ਵਜ਼ਨ ਵੱਧਦਾ ਜਾ ਰਿਹਾ ਹੈ, ਲੋਕ ਐਕਸਰਸਾਈਜ਼ ਨਹੀਂ ਕਰਦੇ, ਡਾਈਟ ਦੇ ਬਾਰੇ ਖਿਆਲ ਨਹੀਂ ਰੱਖਦੇ, ਕੈਲਸ਼ੀਅਮ ਵਿਟਾਮਿਨ ਡੀ ਦੀ ਘਾਟ ਪਾਈ ਜਾਂਦੀ ਹੈ। ਇਸ ਕਰਕੇ ਲੋਕਾਂ ਨੂੰ ਜ਼ਿਆਦਾ ਗੋਡਿਆਂ ਦਾ ਤੇ ਮੋਢਿਆਂ ਦਾ ਦਰਦ ਹੋਣਾ ਸ਼ੁਰੂ ਹੋ ਗਿਆ। ਇਹਦੇ ਵਾਸਤੇ ਮੈਂ ਜ਼ਿਆਦਾਤਰ ਇਹ ਐਡਵਾਈਸ ਕਰਾਂਗਾ ਕਿ ਇੱਕ ਤਾਂ ਕੈਲਸ਼ੀਅਮ, ਵਿਟਾਮਿਨ ਡੀ ਦੀ ਘਾਟ ਪੂਰੀ ਕਰੋ ਸਰੀਰ 'ਚ ਤੇ ਆਪਣਾ ਵਜ਼ਨ ਨਾ ਵਧਣ ਦਿਓ ਤੇ ਰੈਗੂਲਰ ਐਕਸਰਸਾਈਜ਼ ਕਰੋ। ਜ਼ਿਆਦਾ ਵੀ ਐਕਸਰਸਾਈਜ਼ ਨਾ ਕਰੋ, ਪਰ ਰੈਗੂਲਰ ਐਕਸਰਸਾਈਜ਼ ਜ਼ਰੂਰੀ ਹੈ ਗੋਡਿਆਂ ਦੀ ਬਿਮਾਰੀ ਨੂੰ ਰੋਕਣ ਵਾਸਤੇ। ਬਾਕੀ ਇੱਥੇ ਕੈਂਪ ਬੜਾ ਕਾਮਯਾਬ ਹੋ ਰਿਹਾ ਹੈ। ਕਾਫੀ ਮਰੀਜ਼ ਅਸੀਂ ਦੇਖ ਚੁੱਕੇ ਹਾਂ, ਸੱਠ ਸੱਤਰ ਮਰੀਜ਼ ਦੇਖ ਚੁੱਕੇ ਹਾਂ ਤੇ ਮੇਰੇ ਖਿਆਲ ਰਜਿਸਟ੍ਰੇਸ਼ਨ ਅਬਾਊਟ ਤਿੰਨ ਸੌ ਤੋਂ ਉੱਪਰ ਰਜਿਸਟ੍ਰੇਸ਼ਨ ਹੈ। ਅਸੀਂ ਪੂਰਾ ਟਾਈਮ ਦੇਵਾਂਗੇ ਮਰੀਜ਼ਾਂ ਦਾ। ਸਾਡੇ ਨਾਲ ਡਾਕਟਰ ਗੌਰਵ ਹੈ, ਪੂਰੀ ਟੀਮ ਸਾਡੀ ਹੈ, ਡਾਕਟਰ ਕੁਲਦੀਪ ਹੈ, ਫਿਜ਼ੀਓਥੈਰੇਪਿਸਟ ਹੈ ਤੇ ਅਸੀਂ ਪੂਰੀ ਟੀਮ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਮੌਕਾ ਮਿਲਿਆ ਇੱਥੇ ਕੰਮ।
I am grateful to the Lok Kalyan Seva Samiti, Budhlada, for giving me the opportunity to come here and serve the people of Budhlada. It is my great pleasure and great honor, and I thank them from my heart. And ਮੈਂ ਕੁਝ ਲੋਕਾਂ ਨੂੰ ਸੁਝਾਅ ਵੀ ਦੇਣਾ ਚਾਹੁੰਦੀ ਹਾਂ ਕਿ ਜਿਵੇਂ ਹੁਣ ਮੌਸਮ ਬਦਲ ਰਿਹਾ ਹੈ, ਉਹ ਆਪਣੇ ਖਾਣ ਪਾਣ ਦਾ, ਆਪਣੀ ਸਕਿਨ ਕੇਅਰ ਦਾ ਬਹੁਤ ਚੰਗੀ ਤਰ੍ਹਾਂ ਖਿਆਲ ਰੱਖਣ, ਧੁੱਪ ਤੋਂ ਬਚਤ ਕਰਨ, ਪਾਣੀ ਵੱਧ ਪੀਣ, ਫਰੂਟ, ਸੈਲਡ, ਗ੍ਰੀਨ ਵੈਜੀਟੇਬਲਸ ਨੂੰ ਆਪਣੀ ਰੂਟੀਨ ਡਾਈਟ ਦਾ ਹਿੱਸਾ ਬਣਾਉਣ। ਔਰ ਇੱਕ ਹੋਰ ਬੇਨਤੀ ਹੈ ਕਿ ਬਿਨਾਂ ਕਿਸੇ ਡਾਕਟਰ ਦੀ ਸਲਾਹ ਦੇ ਸਟੀਰੋਇਡ ਵਾਲੀ ਕੋਈ ਵੀ ਦਵਾਈ, ਚਾਹੇ ਉਹ ਖਾਣ ਵਾਲੀ ਹੈ, ਚਾਹੇ ਉਹ ਲਗਾਉਣ ਵਾਲੀ ਹੈ, ਉਹ ਨਾ ਯੂਜ਼ ਕਰਨ। ਆਪਾਂ ਨੂੰ ਇਹਦੇ ਨੁਕਸਾਨ ਜ਼ਿਆਦਾ ਹੈ, ਫਾਇਦੇ ਘੱਟ ਹੈ। ਬਿਨਾਂ ਡਾਕਟਰ ਦੀ ਸਲਾਹ ਦੇ ਆਪਾਂ ਸਟੀਰੋਇਡ ਵਾਲੀ ਕੋਈ ਦਵਾਈ ਆਪਣੇ ਆਪ ਨਹੀਂ ਲੈਣੀ, ਨਹੀਂ ਯੂਜ਼ ਕਰਨੀ। Thank you.
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।